ਕੀ ਪਰਚਾ ਕੰਗਨਾ ਰਣੌਤ ਤੇ ਕਿਉਂ ਨਹੀਂ ਆਪ ਦੀ ਸਾਂਝ ਦੱਸੋ ਕਿਉਂਕਿ ਕਿਸੇ ਅਫੀਸ਼ਰ ਨੂੰ CISF ਦੀ ਜੇ ਕੋਈ ਡਿਊਟੀ ਕਰ ਰਹੀ ਸੀ ਉਹਦੀ ਡਿਊਟੀ 'ਚ ਵਿਗੜ ਪਾਉਣਾ ਤੇ ਕੀ ਇਸ ਗੱਲ ਦਾ ਪਰਚਾ ਨਹੀਂ ਹੋਊਗਾ 에어ਪੋਰਟ ਸਿਕਿਉਰਿਟੀ ਤੇ ਉਹ ਲੱਗੀ ਆ ਉਹਦੀ ਜ਼ਿੰਮੇਵਾਰੀ ਆ ਕਿ ਹਰੇਕ ਨੂੰ ਚਾਹੇ ਕੋਈ ਆ ਪ੍ਰਧਾਨ ਮੰਤਰੀ ਆਵੇ ਕੋਈ ਵੱਡਾ ਲੀਡਰ ਆਵੇ ਕੋਈ ਸਧਾਰਨ ਬੰਦਾ ਆਵੇ ਸਿਕਿਉਰਿਟੀ ਚੈੱਕ ਇਸ ਫਾਰ 올 ਔਰ ਇਹ ਖਬਰ ਵੀ ਆਈ ਆ ਕਿ ਕਿਵੇਂ ਇਹ ਫੋਨ ਤੇ ਲੱਗੀ ਸੀ ਔਰ ਕੰਗਨਾ ਦਾ ਭਾਈ ਹੈਡਰਡ ਐਟੀਟਿਊਡ ਸਰਕਾਰਾਂ ਦੇ ਉਹਦੇ ਇਸ਼ਾਰੇ ਤੇ ਚੱਲਦੀਆਂ ਨੇ ਉਹਦਾ ਐਟੀਟਿਊਡ ਬੜਾ ਇਕ阿里 ਨਹੀਂ ਨਿਕਾਂ ਵਾਰੀ ਚਲ ਗਿਆ ਸੋਸ਼ਲ ਸੰਘਰਸ਼ 20 ਡਿਮਾਂਡ ਐਨ ਇੰਡੀਪੈਂਡੈਂਟ ਹਾਈ ਕੋਰਟ ਮੋਨਿਟਰਡ ਪ੍ਰੋਬ ਕਿਉਂਕਿ ਨਾ ਤਾਂ ਭਗਵੰਤ ਮਾਨ ਟਾਊਟ ਤੇ ਵਿਸ਼ਵਾਸ ਹੈ ਤੇ ਨਾ ਕੇਂਦਰ ਦੀ ਸਰਕਾਰ ਤੇ ਵਿਸ਼ਵਾਸ ਹੈ ਔਰ ਮੈਂ ਭਾਜਪਾ ਦੇ ਲੀਡਰਾਂ ਨੂੰ ਜਾਕਰ ਸਾਹਿਬ ਨੂੰ ਕਹਿਣਾ ਚਾਹੁੰਦਾ ਇਹ ਤਾਂ ਕਹਿਤਾ ਕਿਸੇ ਐਸੇ ਦੀ ਬੀਬੀ ਨੇ ਆਪ ਦੀ ਜ਼ਿੰਮੇਵਾਰੀ ਗਲਤ ਕਰਤੀ ਉਸ ਭੈਣ ਬਾਰੇ ਤਾਂ ਟਿੱਪਣੀ ਕਰਤੀ ਤੇ ਇਹ ਟਿੱਪਣੀ ਨਾ ਕਰਨੀ ਠੀਕ ਸਮਝੀ ਜਿਹੜੀ ਕੰਗਨਾ ਰੋਜ਼ ਕਹਿ ਦਿੰਦੀ ਹੈ ਜਲੂਲ ਰੋਜ਼ ਜਲੀਲ ਕਰਦੀ ਹੈ ਪੰਜਾਬ ਦੀਆਂ ਮਾਂ ਬੇਟੀਆਂ ਨੂੰ ਤੇ ਜਿਹੜੀ ਕੰਗਨਾ ਕਹਿੰਦੀ ਹੈ ਕਿ ਜੀ ਇਹ ਪੰਜਾਬੀ ਤਾਂ ਅ ਦੇਸ਼ਦਰੋਹੀ ਨੇ ਜੀ ਇਹ ਤਾਂ ਟੈਰਰਿਸਟ ਨੇ ਉਗਰਵਾਦੀ ਨੇ ਕਿ ਤੁਸੀਂ ਸਮਝਦੇ ਹੋ ਜਾਕਰ ਸਾਹਿਬ ਉਗਰਵਾਦੀ ਨੇ ਅੱਜ ਪੰਜਾਬ ਦੇ ਲੋਕਾਂ ਨੇ ਇੱਕ ਮੰਡੇਟ ਦਿੱਤਾ ਹੈ ਔਰ ਉਸ ਮੰਡੇਟ ਤੋਂ ਵੀ ਸਮਝੋ ਕਿ ਪੰਜਾਬੀ ਜਾਂ ਕਸ਼ਮੀਰੀ ਇਸ ਫੀਲਿੰਗ ਆਈਸੋਲੇਟਿਡ ਉਹ ਇਹ ਮਹਿਸੂਸ ਕਰ ਰਿਹਾ ਕਿ ਦੇਸ਼ ਸਾਨੂੰ ਆਪਣਾ ਨਹੀਂ ਬਣਾ ਰਿਹਾ ਇੱਕ ਆਈਸੋਲੇਸ਼ਨ ਕੀਤੀ ਜਾ ਰਹੀ ਹੈ ਸਿੰਗਲ ਆਊਟ ਕੀਤਾ ਜਾ ਰਿਹਾ ਔਰ ਉਹ ਸਿੰਗਲ ਆਊਟ ਕਰਕੇ ਦੇਸ਼ ਦੇ ਪ੍ਰਤੀ ਸਭ ਤੋਂ ਵੱਡੀ ਨਫ਼ਰਤ ਦੇ ਵੀ ਤੁਸੀਂ ਬੋਲ ਰਹੇ ਹੋ ਔਰ ਦੇਸ਼ ਨੂੰ ਡਿਵਾਈਡ ਕਰਨ ਦੀ ਸਾਜਸ਼ਾ ਚੱਲ ਰਹੀ ਹੈ ਪੰਜਾਬ 'ਚ ਵੀ ਜੋ ਡਿਵਾਈਡ ਪੈਦਾ ਕਰਤਾ ਵਿਦਸ਼ੇ ਪੋਲਿਟਿਕਸ ਇਸ ਤੋਂ ਬਚਣ ਦੀ ਲੋੜ ਹੈ ਔਰ ਮੇਰੀ ਦੋ ਡਿਮਾਂਡਾਂ ਕਿ ਸਿਰਫ ਕੁਲਵਿੰਦਰ ਕੌਰ ਤੇ ਪਰਚਾ ਕਿਉਂ ਕੰਗਨਾ ਨਰੌਤ ਤੇ ਪਰਚਾ ਹੋਵੇ ਔਰ ਭਗਵੰਤਮਾਨ ਨਹੀਂ ਕਰਦਾ ਤੇ ਟੌਪੀ ਕਰਦਾ ਕਿਉਂਕਿ ਇੱਕ ਸਰਕਾਰੀ ਅਫਸਰ ਨੂੰ ਉਹਦੀ ਡਿਊਟੀ ਕਰਨ ਤੋਂ ਰੋਕਣਾ ਵੀ ਇੱਕ ਗੁਨਾਹ ਦੂਜੀ ਗੱਲ ਇਹ ਇਨਕੁਆਇਰੀ ਇਹ ਸਾਰੀ ਹਾਈ ਕੋਰਟ ਮਾਨਿਟਰਡ ਹੋਵੇ ਸਰਕਾਰਾਂ ਤੇ ਵਿਸ਼ਵਾਸ ਨਹੀਂ ਔਰ ਤੀਜੀ ਗੱਲ ਭਾਜਪਾ ਨੂੰ ਕਿ ਭਾਈ ਪੰਜਾਬੀਆਂ ਨੂੰ ਜਿਹੜੇ ਦੇਸ਼ ਲਈ ਮਰੇ ਆ ਜਿਹੜੇ ਦੇਸ਼ ਨੂੰ ਅੰਦਾ ਦਿੰਦੇ ਆ ਤੁਸੀਂ ਉਹਨਾਂ ਦੀ ਮਾਂ ਬੇਟੀਆਂ ਨੂੰ ਬਾਪ ਨੂੰ ਭਰਾਵਾਂ ਨੂੰ ਜਲੀਲ ਕਰਨਾ ਬੰਦ ਕਰੋ ਔਰ ਯਾਦ ਕਰੋ ਜਦੋਂ ਗਲਵਾਨ ਦੇ ਕਲੈਸ਼ੇਸ ਸਭ ਤੋਂ ਵੱਡੀ ਸ਼ਹਾਦਤ ਕੀਨੇ ਦਿੱਤੀ ਸੀ ਔਰ ਕਿਸੇ ਦੇ ਮਾਪੇ ਨੂੰ ਜਲੀਲ ਕਰੋਗੇ ਕਿਸੇ ਨਾ ਕਿਸੇ ਰੂਪ ਚ ਤੁਸੀਂ ਕਿਸੇ ਨੂੰ ਉਚਾਹੋਗੇ ਤੁਸੀਂ ਪ੍ਰਵੋਗ ਕਰੋਗੇ ਤੇ ਕੋਈ ਨਾ ਕੋਈ ਭਾਵਨਾ ਤਾਂ ਬਾਹਰ ਨਿਕਲ ਕੇ ਆਉਗੀ ਔਰ ਮੈਂ ਸਮਝਦਾ ਉਹਨੇ ਕੋਈ ਇਹ ਜਾ ਕਦਮ ਨਹੀਂ ਲਿਆ ਕੋਈ ਇਹ ਜਾ ਕਾਨੂੰਨ ਨਹੀਂ ਤੋੜਿਆ ਮਗਰ ਪੰਜਾਬੀਆਂ ਨੂੰ ਉਚਾਉਣਾ ਪ੍ਰਵੋਗ ਕਰਨਾ ਔਰ ਪੰਜਾਬੀਆਂ ਨੂੰ ਦੇਸ਼ਦ્રોਹੀ ਦੱਸਣਾ ਪੰਜਾਬ ਨੂੰ ਐਂਟੀ ਨੈਸ਼ਨਲ ਦੱਸਣਾ ਇਹ ਕੰਮ ਬੰਦ ਹੋਣਾ ਚਾਹੀਦਾ ਕਿਉਂਕਿ ਜਿੰਨੇ ਪੰਜਾਬੀ ਨੈਸ਼ਨਲਿਸਟ ਤੇ ਪੇਟ੍ਰੀਓਟਿਕ ਇਹ ਦੇਸ਼ ਲਈ ਵਫਾਦਾਰ ਨੇ ਉਹਨਾਂ ਹੋਰ ਕੋਈ ਕੌਮ ਨਹੀਂ ਮੈਂ ਆਸ ਕਰੂੰਗਾ ਉਮੀਦ ਕਰੂੰਗਾ ਕਿ ਇਹਨਾਂ ਚੀਜ਼ਾਂ ਤੇ ਗੌਰ ਕਰਦਿਆਂ ਹੋਇਆ ਇੱਕ ਕਮੇਟੀ ਬੈਠੂਗੀ ਹਾਈ ਕੋਰਟ ਮਾਨਿਟਰਡ ਇਨਕੁਆਇਰੀ ਹੋਊਗੀ ਨਹੀਂ ਤਾਂ ਸੱਚ ਕਦੇ ਸਾਹਮਣੇ ਨਹੀਂ ਆਉਣਾ ਔਰ ਅਸੀਂ ਅੱਜ ਮੈਂ ਆਪਦੇ ਵੱਲੋਂ ਵੀ ਵਿਸ਼ਵਾਸ ਦਉਣਾ ਸਾਡੇ ਯੂਥ ਅਕਾਲੀ ਦਲ ਦੇ ਤੇਜਿੰਦਰ ਸਾਹਿਬ ਨੇ ਵੀ ਜਲੰਧਰ ਇਹ ਫੈਸਲਾ ਕੀਤਾ ਕਿ ਪਰਿਵਾਰ ਦੀ ਉਹਨਾਂ ਨੇ ਮਦਦ ਦਾ ਅਨਾਉਂਸ ਕੀਤਾ ਸ਼ਰੂਮ ਨੇ ਅਕਾਲੀ ਦਲ ਔਰ ਮੈਂ ਆਪ ਜਿਸ ਕਿਸਮ ਦੀ ਵੀ ਮਦਦ ਅਸੀਂ ਕਰ ਸਕਾਂਗੇ ਇਸ ਪਰਿਵਾਰ ਦੀ ਅਸੀਂ ਪਰਿਵਾਰ ਨਾਲ ਖੜੋਤੇ ਹਾਂ ਇਹ ਮੇਰਾ ਵਿਸ਼ਵਾਸ ਤੋਂ ਹਾਂ ਮੈਂ ਸਮਝਦਾ ਸੀ ਮੇਰੀ ਡਿਊਟੀ ਬਣਦੀ ਹੈ ਕਿਉਂਕਿ ਦੋ ਦਿਨ ਦਾ ਜੋ ਕੁਝ ਚੱਲ ਰਿਹਾ ਹੈ ਉਦੋਂ ਤੋਂ ਮਨ ਵੀ ਦੁਖੀ ਹੋਇਆ ਔਰ ਇਹ ਹਟ ਹੀ ਨਹੀਂ ਰਹੀ ਪਾਜ ਪਾਲੇ ਉਸ ਗੱਲ ਤੋਂ ਵੀ ਮਨ ਆहत ਹੋਇਆ ਕਿ ਭਾਈ ਵਾਚ ਲੈ ਬਾ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਵਾਚ ਲੈਣ ਦਿਓ ਸਾਨੂੰ ਜੀ ਲੈਣ ਦਿਓ ਬਹੁਤ ਬਹੁਤ ਧੰਨਵਾਦ